ਨਿਊਜ਼ੀਲੈਂਡ ਦੇ National Certificate of Educational Achievement ਯਾਨੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਯਾਨੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਯਾਨੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ।
ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਜਾਣੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਜਾਣੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਜਾਣੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਜਾਣੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ।
ਨਿਊਜ਼ੀਲੈਂਡ ਦੇ National Certificate of Educational Achievement ਯਾਨੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਯਾਨੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ। ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ। ਨਿਊਜ਼ੀਲੈਂਡ ਦੇ National Certificate of Educational Achievement ਯਾਨੀ ਕਿ NCEA ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਬਾਬਤ ਸਰਕਾਰ ਨੇ ਐਲਾਨ ਕੀਤਾ ਹੈ ਕਿ NCEA ਦੇ ਸਾਰੇ ਪੱਧਰਾਂ ਨੂੰ ਬਦਲ ਕੇ ਇੱਕ ਨਵੀਂ ਪ੍ਰਣਾਲੀ ਲਿਆਂਦੀ ਜਾਵੇਗੀ।
ਆਕਲੈਂਡ ਵਿੱਚ ਐਲਾਨ ਸਮੇਂ ਸਿੱਖਿਆ ਮੰਤਰੀ ਐਰਿਕਾ ਸਟੇਨਫੋਰਡ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਕਿਹਾ ਹੈ ਕਿ ਇਹ ਪ੍ਰਸਤਾਵ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਮੌਜੂਦਾ ਯੋਗਤਾ ਪ੍ਰਣਾਲੀ ਨੂੰ ਖਤਮ ਕਰਕੇ ਨਿਊਜ਼ੀਲੈਂਡ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਐਕਸਲੈਂਸ ਨੂੰ ਬਹਾਲ ਕਰੇਗਾ। ਸਟੇਨਫੋਰਡ ਨੇ ਕਿਹਾ ਕਿ ਪਿਛਲੇ 20 ਸਾਲਾਂ ਤੋਂ NCEA ਇੱਕ ਫਲੈਕਸੀਬਲ ਅਤੇ ਵਿਅਕਤੀਗਤ ਕਾਬਲੀਅਤ ਨੂੰ ਮਾਨਤਾ ਦੇਣ ਵਾਲੀ ਪ੍ਰਣਾਲੀ ਸੀ, ਪਰ ਹੁਣ ਇਹ ਜਟਿਲ ਹੋ ਗਈ ਹੈ ਤੇ ਇਸ ਨੇ ਅਸਲ ਕਾਰਗੁਜ਼ਾਰੀ ਨੂੰ ਠੀਕ ਤਰੀਕੇ ਨਾਲ ਸਾਹਮਣੇ ਲਿਆਉਣ ਦੀ ਥਾਂ ਇਸ ਦੀਆਂ ਕਮਜ਼ੋਰੀਆਂ ਨੂੰ ਲੁਕਾਇਆ ਹੈ। ਦੋਨਾਂ ਵੱਲੋਂ ਸਾਂਝੇ ਤੌਰ ਤੇ ਕਿਹਾ ਗਿਆ ਹੈ ਕਿ ਮਾਪੇ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ NCEA ਸਮਝਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਜਿਸ ਕਰਕੇ ਹੁਣ ਇਹ ਸਮੇਂ ਦੀ ਲੋੜ ਬਣ ਗਈ ਹੈ ਕਿ ਇੱਕ ਸਧਾਰਨ ਅਤੇ ਪ੍ਰਭਾਵਸ਼ਾਲੀ ਪ੍ਰਣਾਲੀ ਲਿਆਂਦੀ ਜਾਵੇ। ਅਗਲੇ ਸਾਲ ਤੋਂ ਪੜਾਅਵਾਰ ਤਬਦੀਲੀਆਂ ਕਰਨ ਦਾ ਪ੍ਰਸਤਾਵ ਰੱਖਿਆ ਗਿਆ ਹੈ, ਜਿਸ ਦੀ ਸ਼ੁਰੂਆਤ 2026 ਵਿੱਚ ਨਵੇਂ ਰਾਸ਼ਟਰੀ ਪਾਠਕ੍ਰਮ, 2028 ਦੇ ਵਿੱਚ ਫਾਊਂਡੇਸ਼ਨ ਸਕਿੱਲ ਅਵਾਰਡ, 2029 ਅਤੇ 2030 ਦੇ ਵਿੱਚ 12ਵੀਂ ਅਤੇ 13ਵੀਂ ਜਮਾਤ ਲਈ ਸਿੱਖਿਆ ਦੇ ਨਵੇਂ ਸਰਟੀਫਿਕੇਟ ਦੇ ਨਾਲ ਹੋਵੇਗੀ।